ਇੰਡੀਆ ਕਰਦਾ ਤਸਕਰੀ, ਇੰਡੀਆ ਨਸ਼ਾ ਨਹੀਂ ਕਰਦਾ। ਇੰਡੀਆ ਇਹ ਨਹੀਂ ਕਹਿੰਦਾ ਕਿ ਆਪਾਂ ਆਪਣੇ ਸਾਰੇ ਜਿਹੜੇ ਸਿਟੀਜ਼ਨ ਨੇ ਉਹਨਾਂ ਨੂੰ ਨਸ਼ੇ ਤੇ ਲਾਉਣਾ। ਉਹ ਕਹਿੰਦਾ ਕਿ ਦੂਜੇ ਦੁਨੀਆ ਦੇ ਲੋਕ ਨਸ਼ਾ ਕਰਨ, ਇੰਡੀਆ ਚਾਹੁੰਦਾ। ਇਸੇ ਕਰਕੇ ਉਹਨਾਂ ਨੇ ਪੰਜਾਬ ਦੇ ਉੱਤੇ, ਪੰਜਾਬ ਤੋਂ ਡਰ ਹੈ ਇੰਡੀਆ ਨੂੰ, ਪੰਜਾਬ ਤੋਂ ਡਰ ਹੈ, ਪੰਜਾਬ ਤੋਂ ਖਤਰਾ ਹੈ ਇੰਡੀਆ ਨੂੰ, ਇਸੇ ਕਰਕੇ ਨਸ਼ੇ ਤੇ ਲਾਇਆ। ਪੰਜਾਬ ਨੂੰ ਵੈਸੇ ਵੀ ਮਾਰਨ ਦੀ ਸਮਰੱਥਾ ਹੈ ਇੰਡੀਆ ਕੋਲ, ਟੈਂਕ ਚੜ੍ਹਾ ਕੇ ਦੇਖੇ ਨਾ, ਤੋਪਾਂ ਚੜ੍ਹਾ ਕੇ ਦੇਖੀਆਂ, ਪਰ ਕੀ ਇਹ ਕੌਮਾਂਤਰੀ ਪੱਧਰ ਦੇ ਉੱਤੇ ਉਸ ਦਾ ਇੰਡੀਆ ਤੇ ਉਲਟਾ ਅਸਰ ਪੈਂਦਾ ਕਿ ਤੁਸੀਂ ਸਿੱਖਾਂ ਨੂੰ ਮਾਰ ਰਹੇ ਹੋ, ਜੈਨੋਸਾਈਡ ਕੀਤਾ। ਥਾਂ ਥਾਂ ਦੇ ਉੱਤੇ ਹੁਣ ਵੱਖ-ਵੱਖ ਮੁਲਕਾਂ ਦੇ ਵਿੱਚ, ਸਟੇਟਾਂ 'ਚ, ਸਿਟੀਆਂ ਦੀਆਂ ਕੌਂਸਲਾਂ ਵੱਲੋਂ ਮਤੇ ਪੈਣ ਲੱਗ ਪਏ ਜੈਨੋਸਾਈਡ ਦੇ। ਇਹ ਸਟੈਂਪ ਲੱਗ ਰਹੀ ਆ, ਪੱਕਾ ਹੋ ਗਿਆ ਕਿ ਇੰਡੀਆ ਸਿੱਖਾਂ ਨੂੰ ਮਾਰਦਾ। ਉਸ ਚੀਜ਼ ਤੋਂ ਘਬਰਾ ਕੇ ਇੰਡੀਆ ਨੇ ਸੋਚਿਆ ਮਾਰਨਾ ਤਾਂ ਹੈਗਾ ਹੀ ਆ ਪੰਜਾਬ ਨੂੰ, ਪੰਜਾਬ ਨੂੰ ਹੁਣ ਗੋਲੀ ਨਾਲ ਨਾ ਮਾਰਿਆ ਜਾਵੇ, ਦੂਜੀ ਗੋਲੀ ਨਸ਼ੇ ਦੀ ਗੋਲੀ ਨਾਲ ਮਾਰਿਆ ਜਾਵੇ। ਇਸ ਕਰਕੇ ਪੈਂਤੜਾ ਬਦਲਿਆ ਸੀ ਇੰਡੀਆ ਨੇ। ਉਹਨਾਂ ਨੇ ਫਿਰ ਨਸ਼ਾ ਪੰਜਾਬ ਦੇ ਵਿੱਚ ਭੇਜਿਆ, ਨਾਮ ਲਾਇਆ ਪਾਕਿਸਤਾਨ ਦਾ, ਪਾਕਿਸਤਾਨ ਤੋਂ ਆਉਂਦਾ। ਤੇ ਇਹ ਫਿਰ ਹੌਲੀ ਹੌਲੀ ਪਹਿਲਾਂ ਬੱਦੀ ਦੀਆਂ ਫੈਕਟਰੀਆਂ 'ਚ ਬਣਦਾ ਸੀ, ਫਿਰ ਗੁਜਰਾਤ ਦੀ ਕੰਡਲਾ ਬੰਦਰਗਾਹ ਤੋਂ ਆਉਣ ਲੱਗ ਪਿਆ, ਗੌਤਮ ਅਡਾਨੀ ਦੀਆਂ ਬੰਦਰਗਾਹਾਂ ਤੋਂ ਆਉਣ ਲੱਗ ਪਿਆ, ਗੁਜਰਾਤ ਦੀਆਂ ਫੈਕਟਰੀਆਂ 'ਚ ਬਣਨ ਲੱਗ ਪਿਆ। ਸੋ ਐਸ ਕਰਕੇ ਅਸੀਂ ਕਹਿੰਦੇ ਹਾਂ ਕਿ ਹੁਣ ਗੱਲ ਆ ਗਈ ਨਸ਼ੇ ਦੀ ਤਸਕਰੀ ਦੀ।